ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਹਾਦਰਗੜ੍ਹ ਦੇ ਕਿਲ੍ਹੇ ਦੇ ਵਿੱਚ ਸੈਫੂਦੀਨ ਨਵਾਬ ਨੂੰ ਮਿਲਣ ਉਪਰੰਤ ਭਾਈ ਭਾਗ ਰਾਮ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਲਹਿਰ ਪਿੰਡ, ਜਿੱਥੇ ਅੱਜ ਕੱਲ੍ਹ ਪਟਿਆਲਾ ਸ਼ਹਿਰ ਵਸਿਆ ਹੋਇਆ ਹੈ, ਲਹਿਰ ਪਿੰਡ ਦੇ ਵਿੱਚ ਪਹੁੰਚੇ ਔਰ ਇੱਥੇ ਇੱਕ ਛੱਪੜ ਦੇ ਕਿਨਾਰੇ ਸਤਿਗੁਰੂ ਪਾਤਸ਼ਾਹ ਜੀ ਬੈਠੇ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਜਿਹੜਾ ਇੱਥੇ ਇਸ਼ਨਾਨ ਕਰੇਗਾ, ਉਹਦੇ ਸਾਰੇ ਰੋਗ ਨੇ ਜਿਹੜੇ ਦੂਰ ਹੋ ਜਾਣੇ ਆ। ਅਠਰਾਹੇ ਆਦਿਕ ਦੀ ਜਿਹੜੀ ਬਿਮਾਰੀ ਹੈ, ਉਸ ਵੇਲੇ ਆਮ ਤੌਰ 'ਤੇ ਉਸ ਨਗਰ ਦੇ ਵਿੱਚ ਚੱਲ ਰਹੀ ਸੀ। ਇੱਕ ਮਾਈ ਦੇ ਕਹਿਣ 'ਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਇੱਥੇ ਅਠਰਾਹੇ ਦੇ ਰੋਗ ਵੀ ਜਿਹੜੇ ਦੂਰ ਹੋ ਜਾਣੇ ਆ। ਸੋ ਇਸ ਤੋਂ ਉਪਰੰਤ ਸਤਿਗੁਰੂ ਪਾਤਸ਼ਾਹ ਜੀ ਮੂਲੋਵਾਲ ਦੀ ਧਰਤੀ ਦੇ ਉੱਪਰ ਪਹੁੰਚਦੇ ਨੇ, ਵੱਖ-ਵੱਖ ਪਿੰਡਾਂ ਦਾ ਸਫ਼ਰ ਤੈਅ ਕਰਦਿਆਂ ਹੋਇਆਂ। ਜਦੋਂ ਮੂਲੋਵਾਲ ਦੀ ਧਰਤੀ 'ਤੇ ਪਹੁੰਚੇ ਨੇ, ਸਤਿਗੁਰੂ ਪਾਤਸ਼ਾਹ ਜੀ ਨੇ ਆ ਕੇ ਉੱਥੇ ਟਿਕਾਣਾ ਕੀਤਾ ਅਤੇ ਦੋ ਘੜੀਆਂ ਬੀਤ ਗਈਆਂ। ਭਾਈ ਮਈਆ ਅਤੇ ਭਾਈ ਗੋਂਦਾ, ਜਿਹੜੇ ਕਿ ਮੂਲੋਵਾਲ ਨਗਰ ਦੇ ਚੌਧਰੀ ਸਨ, ਉਹਨਾਂ ਨੇ ਆ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਦੀਦਾਰ ਕੀਤੇ ਅਤੇ ਸਤਿਗੁਰਾਂ ਨੂੰ ਆਖਿਆ ਕਿ ਸਾਡੇ ਯੋਗ ਕੋਈ ਸੇਵਾ ਦੱਸੋ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਸਾਨੂੰ ਜਲ ਚਾਹੀਦਾ ਹੈ, ਸਫ਼ਰ ਦੀ ਥਕਾਵਟ ਹੈ, ਇਸ਼ਨਾਨ ਆਦਿਕ ਵੀ ਕਰਨਾ ਹੈ ਔਰ ਜਲ ਛਕਣਾ ਵੀ ਹੈ, ਸੋ ਇਸ ਕਰਕੇ ਜਲ ਲੈ ਕੇ ਆਓ। ਮੇਰੇ ਸਤਿਗੁਰੂ ਪਾਤਸ਼ਾਹ ਜੀ ਨੂੰ ਭਾਈ ਮਈਆ ਅਤੇ ਭਾਈ ਗੋਂਦਾ ਕਹਿਣ ਲੱਗੇ, ਪਾਤਸ਼ਾਹ, ਸਾਡੇ ਨਗਰ ਦੇ ਜਿਹੜਾ ਜਲ ਹੈ ਨਾ, ਉਹ ਬਹੁਤ ਖਾਰਾ ਹੈ, ਉਹ ਪੀਣ ਦੇ ਯੋਗ ਨਹੀਂ ਹੈ ਅਤੇ ਇਹ ਪਾਣੀ ਸਾਨੂੰ ਬਹੁਤ ਦੂਰੋਂ ਲੈ ਕੇ ਆਉਣਾ ਹੈ, ਲੇਕਿਨ ਜਿੰਨੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਸੰਗਤਾਂ ਨੇ, ਇਹਨਾਂ ਸਾਰਿਆਂ ਦੇ ਵਾਸਤੇ ਸਾਨੂੰ ਜਲ ਲਿਆਉਣਾ ਮੁਸ਼ਕਲ ਵੀ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਕੀ ਗੱਲ, ਇਸ ਖੂਹ ਦਾ ਪਾਣੀ ਠੀਕ ਨਹੀਂ ਹੈ? ਕਹਿਣ ਲੱਗੇ ਵੀ ਨਹੀਂ, ਇਹ ਪਾਣੀ ਖਾਰਾ ਹੈ। ਸਤਿਗੁਰੂ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਜਾਓ, ਇਹਦੇ ਵਿੱਚ ਜਿਹੜੇ ਕੰਕਰ ਆਦਿਕ ਸੁੱਟੇ ਹੋਏ ਨੇ ਨਾ, ਕਿਉਂਕਿ ਇਹ ਖੂਹ ਭਰਿਆ ਪਿਆ, ਅਤੇ ਇਸ ਖੂਹ ਦੇ ਵਿੱਚੋਂ ਕੰਕਰ ਆਦਿਕ ਕੱਢੋ, ਤੁਸੀਂ ਦੇਖੋਗੇ ਇਹੀ ਜਲ ਜਿਹੜਾ ਇਹ ਮਿੱਠਾ ਹੋ ਜਾਵੇਗਾ। ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ, ਉਹ ਜਲ ਮਿੱਠਾ ਹੋ ਗਿਆ। ਇੱਕ ਇੱਥੇ ਇਹ ਵੀ ਆਮ ਤੌਰ 'ਤੇ ਜਿਹੜੀ ਦੰਦ ਕਥਾ ਚੱਲ ਰਹੀ ਹੈ, ਕਹਿੰਦੇ ਕਿਸੇ ਵਿਦਵਾਨ ਨੇ ਇਹ ਵੀ ਲਿਖਿਆ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਭਾਈ, ਜੇ ਇਸ ਖੂਹ ਦਾ ਜਲ ਹੈ ਜਿਹੜਾ ਉਹ ਮਿੱਠਾ ਨਹੀਂ ਹੈ, ਇਹ ਖਾਰਾ ਹੈ, ਤਾਂ ਇੱਦਾਂ ਕਰੋ, ਜਾਓ ਜਾ ਕੇ ਨਗਰ ਦੇ ਵਿੱਚੋਂ ਗੁੜ ਲੈ ਕੇ ਆਓ।
ਕਹਿੰਦੇ ਭਾਈ ਮਈਆ ਤੇ ਭਾਈ ਗੋਂਦਾ ਇੱਕ ਦੁਕਾਨਦਾਰ ਦੇ ਕੋਲ ਜਾਂਦੇ ਨੇ ਤੇ ਉਹਨੂੰ ਜਾ ਕੇ ਦੱਸਿਆ ਵੀ ਸਤਿਗੁਰਾਂ ਨੇ ਖੂਹ ਮਿੱਠਾ ਕਰਨਾ। ਪਹਿਲਾਂ ਤਾਂ ਉਹਨੇ ਮਜ਼ਾਕ ਕੀਤਾ ਵੀ ਕਿਤੇ ਇਸ ਤਰ੍ਹਾਂ ਗੁੜ ਪਾਉਣ ਦੇ ਨਾਲ ਵੀ ਖੂਹ ਮਿੱਠੇ ਹੋਏ ਨੇ, ਤੇ ਨਾਲ ਹੀ ਕਹਿ ਦਿੱਤਾ ਮੈਨੂੰ ਕੀ ਆ, ਲੈ ਜਾਓ। ਉਹਨੇ ਜਿਹੜਾ ਗੁੜ ਸੀ ਉਹ ਵੀ ਕਹਿੰਦੇ ਢਿੱਲਾ ਜਿਹਾ ਗੁੜ ਦੇ ਦਿੱਤਾ। ਢਿੱਲਾ ਗੁੜ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹ ਗੁੜ ਲਿਆ ਤੇ ਗੁੜ ਦੇਖ ਕੇ ਕਹਿੰਦੇ ਭਾਈ ਗੁੜ ਬੜਾ ਢਿੱਲਾ ਜਿਹਾ। ਉਹ ਕਹਿਣ ਲੱਗੇ ਮਹਾਰਾਜ ਹਾਂ। ਉਸ ਬਾਣੀਏ ਨੇ ਕਹਿ ਦਿੱਤਾ ਵੀ ਤੁਸੀਂ ਤਾਂ ਖੂਹ ਦੇ ਵਿੱਚ ਹੀ ਪਾਉਣਾ, ਇਹਦੇ ਨਾਲ ਕੀ ਫਰਕ ਪੈਣ ਲੱਗਿਆ, ਅਸੀਂ ਤਾਂ ਇਹਨੂੰ ਆਖਿਆ ਸੀ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਜੇ ਕਿਤੇ ਇਹ ਗੁੜ ਢਿੱਲਾ ਦੇ ਕੇ ਗਏ ਨੇ, ਗੁੜ ਇਹਨਾਂ ਨੇ ਢਿੱਲਾ ਦਿੱਤਾ ਹੈ, ਤਾਂ ਫਿਰ ਇਹ ਵੀ ਢਿੱਲੇ ਹੀ ਰਹਿਣਗੇ। ਔਰ ਇਹ ਅੱਜ ਜਦੋਂ ਅਸੀਂ ਦੇਖਦੇ ਹਾਂ, ਨਜ਼ਰ ਮਾਰਦੇ ਹਾਂ, ਤਾਂ ਉੱਥੇ ਕੋਈ ਵੀ ਜਿਹੜੇ ਬਾਣੀਏ ਵੀਰ ਨੇ, ਹਿੰਦੂ ਵੀਰ ਨੇ, ਉਹਨਾਂ ਦੀ ਦੁਕਾਨਦਾਰੀ ਹੈ ਜਿਹੜੀ ਉਹ ਕਾਮਯਾਬ ਨਹੀਂ ਹੁੰਦੀ। ਉਹ ਬਾਹਰ ਜਾ ਕੇ ਕੋਈ ਦੁਕਾਨਦਾਰੀ ਕਰਦੇ ਨੇ, ਕਾਮਯਾਬ ਹੋ ਜਾਂਦੇ ਨੇ, ਲੇਕਿਨ ਮੂਲੋਵਾਲ ਨਗਰ ਦੇ ਵਿੱਚ ਕਿਸੇ ਵੀ ਵੀਰ ਦੀ ਜਿਹੜੀ ਦੁਕਾਨ ਹੈ, ਹਿੰਦੂ ਵੀਰ ਦੀ ਦੁਕਾਨ ਨਹੀਂ ਹੈ। ਸਾਰੇ ਹੀ ਕੋਈ ਕਿਸੇ ਜ਼ਿਮੀਂਦਾਰ ਘਰਾਣੇ ਦੇ ਨਾਲ ਸੰਬੰਧ ਰੱਖਣ ਵਾਲੇ ਨੇ, ਕੋਈ ਹੋਰ ਕਿਸੇ ਘਰਾਣੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ। ਮੈਨੂੰ ਖਿਮਾ ਕਰਿਓ, ਮੇਰਾ ਕਹਿਣ ਤੋਂ ਭਾਵ ਇਹ ਨਹੀਂ ਕਿ ਮੈਂ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦਾ। ਕਹਿਣ ਤੋਂ ਭਾਵ ਇਹ ਹੈ ਕਿ ਉੱਥੇ ਬਾਣੀਆਂ ਦੀ ਦੁਕਾਨ ਆਦਿਕ ਨਹੀਂ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਭਾਈ ਸਾਰੇ ਹੁਣ ਇੱਥੋਂ ਜਲ ਛਕੋ। ਜਦੋਂ ਸਾਰਿਆਂ ਨੇ ਜਲ ਛਕਿਆ, ਉਹ ਜਲ ਮਿੱਠਾ ਸੀ ਤੇ ਸਾਰੇ ਛਕ ਕੇ ਬੜੇ ਤ੍ਰਿਪਤ ਹੋਏ ਤੇ ਗੁਰੂ ਜੀ ਦੀ ਜੈ ਜੈਕਾਰ ਹੋ ਗਈ। ਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਭਾਈ ਮਈਆ ਤੇ ਭਾਈ ਗੋਂਦਾ ਸੇਵਾ ਤਾਂ ਕਰ ਰਹੇ ਸਨ, ਲੇਕਿਨ ਉਹਨਾਂ ਦੀ ਸੇਵਾ ਸੀ ਜਿਹੜੀ ਉਹ ਦਿਖਾਵੇ ਮਾਤਰ ਸੀ। ਉਹਨਾਂ ਨੂੰ ਪੂਰੀ ਪ੍ਰਤੀਤ, ਪੂਰਾ ਵਿਸ਼ਵਾਸ ਸਤਿਗੁਰੂ ਦੇ ਉੱਪਰ ਨਹੀਂ ਬਣਿਆ ਸੀ। ਉਹ ਮਨ ਦੇ ਵਿੱਚ ਅਜੇ ਵੀ ਤੌਖਲਾ ਰੱਖਦੇ ਸਨ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਸੇ ਇੱਕ ਜਿਹੜੇ ਸੇਵਾ ਭਾਵਨਾ ਵਾਲਾ ਸਿੱਖ ਸੀ, ਉਹਦੇ ਸਿਰ ਦੇ ਉੱਪਰ ਸਤਿਗੁਰੂ ਪਾਤਸ਼ਾਹ ਜੀ ਨੇ ਦਸਤਾਰ ਸਜਾ ਦਿੱਤੀ। ਜਦੋਂ ਇਹ ਦਸਤਾਰ ਸਜਾਈ ਤੇ ਭਾਈ ਗੋਂਦਾ ਭੱਜਾ ਹੋਇਆ ਆਇਆ, ਆ ਕੇ ਕਹਿਣ ਲੱਗਾ, ਇਹ ਤੁਸੀਂ ਕੀ ਕੀਤਾ ਹੈ? ਤੁਸੀਂ ਕਿਸੇ ਹੋਰ ਗਰੀਬ ਕੰਮੀ ਬੰਦੇ ਨੂੰ ਦਸਤਾਰ ਬੰਨ੍ਹਾ ਰਹੇ ਹੋ। ਇਹ ਦਸਤਾਰ ਸਾਡੀ ਬਣਦੀ ਹੈ, ਕਿਉਂਕਿ ਅਸੀਂ ਇੱਥੋਂ ਦੇ ਚੌਧਰੀ ਹਾਂ। ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਉਸ ਵੇਲੇ ਆਖਿਆ ਕਿ ਭਾਈ, ਅੱਜ ਤੋਂ ਬਾਅਦ ਤੇਰੀ ਚੌਧਰ ਨਹੀਂ ਰਹੇਗੀ, ਅੱਜ ਤੋਂ ਬਾਅਦ।